ਜਿਨ੍ਹਾਂ ਦੇ ਲੋਕਾਂ ਦੇ ਘਰ ਗਿਰ ਗਏ, ਬੜੀ ਮੁਸ਼ਕਲ ਨਾਲ ਜਾਨ ਬਚੀ ਹੈ ਔਰ ਜ਼ਖਮੀ ਵੀ ਹੋ ਗਏ, ਮਤਲਬ ਛੱਤ ਹੀ ਨਹੀਂ ਰਹੀ ਸਿਰ ਦੇ ਉੱਤੇ, ਵਿੱਚ ਬਜ਼ੁਰਗ ਵੀ ਸੀ ਇਹਨਾਂ ਦੇ ਵਿੱਚ ਜ਼ਿਆਦਾ। ਔਰ ਇਹਦੇ ਨਾਲ ਮੈਂ ਬਾਕੀਆਂ ਨੂੰ ਵਿਸ਼ਵਾਸ ਦਿਵਾਉਣਾ ਚਾਹੁੰਦਾ ਕਿ ਸਾਡੇ ਬਹੁਤ ਸਾਰੇ ਜਿਹੜੇ ਦਾਨੀ ਸੱਜਣ ਆ, ਉਹਨਾਂ 'ਚ ਡਾਕਟਰ ਵੀ ਆ, ਸਾਡਾ ਰਜਿੰਦਰਾ ਜਿਮਖਾਨਾ ਜਿਹੜਾ ਆਰ ਜੀ ਐਮ ਸੀ ਉਹਨੂੰ ਕਹਿੰਦੇ ਅਸੀਂ, ਉਹ ਵੀ ਕਲੱਬ ਵੀ ਆ ਸਾਡਾ। ਤੇ ਇਸੇ ਤਰ੍ਹਾਂ ਜਿਹੜੇ ਸਾਡੇ ਬਹੁਤ ਸਾਰੇ ਐਨ ਆਰ ਆਈ ਆ, ਜਿਸ ਤਰ੍ਹਾਂ ਅਮਰੀਕਾ ਦੇ ਵਿੱਚ, ਸੈਕਰੋਮੈਂਟੋ ਦੇ ਵਿੱਚੋਂ। ਔਰ ਸਭ ਤੋਂ ਵੱਡੀ ਗੱਲ ਹੈ ਕਿ ਜਿਹੜੇ ਡਿਵਾਈਨ ਓਂਕਾਰ ਮਿਸ਼ਨ ਆ, ਜਿਨ੍ਹਾਂ ਨੇ ਇਹਦੀ ਸ਼ੁਰੂਆਤ ਕੀਤੀ, ਪਹਿਲਾਂ ਬਾਰਡਰ 'ਤੇ ਉਹਨਾਂ ਨੇ ਬਹੁਤ ਮਦਦ ਕੀਤੀ, ਹੁਣ ਉਹਨਾਂ ਨੇ ਫਿਰ ਉਹਨਾਂ ਨੇ ਇਨੀਸ਼ੀਏਟਿਵ ਲਿਆ। ਸਾਰੇ ਦਾਨੀ ਇੱਕੋ ਗੱਲ ਕਹਿ ਰਹੇ ਆ ਵੀ ਜਿਹੜਾ ਅਸਲੀ ਜਿਹਨੂੰ ਲੋੜ ਹੈ ਉਹਦੇ ਘਰ ਤੱਕ ਜਾ ਕੇ ਪਹੁੰਚੇ। ਮੈਂ ਕਿਹਾ ਜੀ ਮੈਂ ਪਹੁੰਚਾ ਕੇ ਆਊਂਗਾ। ਉਹ ਕਹਿੰਦੇ ਸਾਨੂੰ ਵਿਸ਼ਵਾਸ ਹੈ, ਤੇ ਉਹਨਾਂ ਨੇ ਪੰਜਾਹ ਪੰਜਾਹ ਇਕਵੰਜਾ ਹਜ਼ਾਰ ਦੇ ਚੈੱਕ ਭੇਜਿਆ ਉਹਨਾਂ ਵਾਸਤੇ, ਤੇ ਹੋਰ ਬਹੁਤ ਮਦਦ ਆ ਰਹੀ ਹੈ। ਮੈਂ ਉਹਨਾਂ ਨੂੰ ਵਿਸ਼ਵਾਸ ਦਿਵਾਉਣਾ ਚਾਹੁੰਦਾ ਸਾਰਿਆਂ ਨੂੰ, ਜਿਹਦਾ ਘਰ, ਦੁਕਾਨ, ਕੋਈ ਮਜ਼ਦੂਰ ਹੈ, ਕਿਸੇ ਦੀ ਰੇਹੜੀ, ਉਹਦਾ ਅਸੀਂ ਉਹਨਾਂ ਦੇ ਮਤਲਬ ਉਹਨਾਂ ਦੀ ਹਰ ਤਰ੍ਹਾਂ ਸੰਭਵ ਕੋਸ਼ਿਸ਼ ਕਰਕੇ ਉਹਨਾਂ ਦੀ ਦੁਕਾਨ ਵੀ ਦੁਬਾਰਾ ਬਣਾਵਾਂਗੇ, ਘਰ ਵੀ ਬਣਾਵਾਂਗੇ, ਜੇ ਰੇਹੜੀ ਟੁੱਟ ਗਈ ਉਹ ਵੀ ਲੈ ਕੇ ਦਿਆਂਗੇ, ਉਹਨਾਂ ਦੇ ਕੰਮ ਸ਼ੁਰੂ ਕਰਾਵਾਂਗੇ। ਸਾਡੇ ਮਾਨਯੋਗ ਮੁੱਖ ਮੰਤਰੀ ਸਾਹਿਬ ਨੇ ਵੀ ਜਿਹਦਾ ਖੇਤ ਉਹਦੀ ਰੇਤ, ਇਹ ਕਰਕੇ ਉਹਨਾਂ ਨੇ ਉਹਨੂੰ ਇਸੇ ਤਰ੍ਹਾਂ ਜਿਹੜੀ ਉਹਨਾਂ ਨੂੰ ਕੰਪਨਸੇਸ਼ਨ ਆਏਗੀ, ਘਰਾਂ ਵਾਸਤੇ ਅੱਡ ਆਏਗੀ, ਦੁਕਾਨਾਂ ਵਾਲਿਆਂ ਵਾਸਤੇ ਵੀ ਅੱਡ ਆਏਗੀ, ਜਿਹੜਾ ਜਿਹਦਾ ਵੀ ਕੋਈ ਨੁਕਸਾਨ ਹੋਇਆ ਪਸ਼ੂ ਧਨ ਵਾਸਤੇ ਵੀ ਆਏਗੀ। ਸਾਰੀ ਉਹਨਾਂ ਦੀ ਮਦਦ ਕਰਕੇ ਦੁਬਾਰਾ ਇਹਨਾਂ ਨੂੰ ਪੈਰਾਂ 'ਤੇ ਖੜ੍ਹਾ ਕਰਾਂਗੇ।
ਸੋ ਮੈਨੂੰ ਖੁਸ਼ੀ ਹੈ ਕਿ ਅੱਜ ਵਿਧਾਨ ਸਭਾ ਹਲਕਾ ਭੋਆ ਦੇ ਅੰਦਰ ਪੰਜਾਬ ਦੇ ਹੈਲਥ ਮਿਨਿਸਟਰ ਡਾਕਟਰ ਬਲਬੀਰ ਸਿੰਘ ਜੀ ਵੱਲੋਂ ਇੱਕ ਐਨ ਜੀ ਓ ਦੇ ਰਾਹੀਂ ਬਾਰਾਂ ਪਰਿਵਾਰਾਂ ਨੂੰ ਇੱਥੇ ਇਕਵੰਜਾ ਇਕਵੰਜਾ ਹਜ਼ਾਰ ਰੁਪਏ ਦੀ ਆਰਥਿਕ ਸਹਾਇਤਾ ਦੇ ਤੌਰ ਤੇ ਅੱਜ ਚੈੱਕ ਦਿੱਤੇ ਗਏ ਆ। ਸੋ ਮੈਂ ਉਹਨਾਂ ਦਾ ਵੀ ਸ਼ੁਕਰੀਆ ਅਦਾ ਕਰਦਾ, ਜਿਹੜੀ ਇੰਡੀਅਨ ਮੈਡੀਕਲ ਐਸੋਸੀਏਸ਼ਨ ਆ, ਜਿਨ੍ਹਾਂ ਦੇ ਬੜੇ ਸੂਝਵਾਨ ਤੇ ਚੇਤਨ ਮਾਈਂਡ ਲੋਕਾਂ ਨੇ ਇਹ ਪੈਸੇ ਇਕੱਠੇ ਕਰਕੇ ਜਿਹੜੇ ਅਫੈਕਟਡ ਨੇ, ਜਿਨ੍ਹਾਂ ਦੇ ਘਰ ਢਹਿ ਗਏ ਆ, ਰਾਵੀ 'ਚ ਰੁੜ ਗਏ ਆ ਜਾਂ ਸੈਮੀ ਡੈਮੇਜ ਹੋ ਗਿਆ, ਰਹਿਣ ਦੇ ਕਾਬਿਲ ਨਹੀਂ ਰਹੇ, ਉਹਨਾਂ ਨੂੰ ਅੱਜ ਜਿਹੜੇ ਚੈੱਕ ਭੇਂਟ ਕੀਤੇ ਆ। ਸੋ ਉਹਨਾਂ ਦੇ ਚਿਹਰਿਆਂ ਤੇ ਵੀ ਇਸ ਗੱਲ ਦੀ ਖੁਸ਼ੀ ਆ, ਉਹਨਾਂ ਦੀ ਇਸ ਮਦਦ ਦੇ ਨਾਲ ਬਹੁਤ ਵੱਡਾ ਬਲ ਮਿਲਿਆ।